ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਫੇਰ ਹਾਜ਼ਰ ਹੋਏ ਹਾਂ ਆਪਾਂ ਇੱਕ ਨਵੀਂ ਵੀਡੀਓ ਦੇ ਨਾਲ। ਟਰੈਕਟਰ ਲੈ ਕੇ ਹਾਜ਼ਰ ਹੋਏ ਹਾਂ, ਬਿਲਕੁਲ ਸਾਫ਼ ਤੇ ਓਰੀਜਨਲ ਟਰੈਕਟਰ ਸੋਨਾਲੀਕਾ ਸੱਠ ਡੀਆਈ ਟਰੈਕਟਰ ਹੈ ਜੀ। ਪੰਜਾਬ ਨੰਬਰ ਆ ਤੇ ਮਾਡਲ ਦੀ ਗੱਲ ਕਰੀਏ ਦੋ ਹਜ਼ਾਰ ਦੋ ਮਾਡਲ ਟਰੈਕਟਰ ਹੈ ਜੀ। ਟਰੈਕਟਰ ਦੇ ਚਾਰੇ ਟਾਇਰ ਪੱਕੇ ਟਾਇਰ ਆ ਜੀ, ਨਾਲ ਦੇ ਟਾਇਰ ਆ। ਅਗਲੇ ਟਾਇਰ ਟਰੈਕਟਰ ਦੇ ਪੰਜਾਹ ਪੈਸੇ ਆ, ਪਿਛਲੇ ਟਾਇਰ ਟਰੈਕਟਰ ਦੇ ਨਵੇਂ ਆ ਬਿਲਕੁਲ ਜੀ। ਗੁੱਡੀਅਰ ਦੇ ਪੱਕੇ ਟਾਇਰ ਆ ਟਰੈਕਟਰ ਆ ਜੀ। ਟਰੈਕਟਰ ਫੁੱਲ ਸਾਫ਼ ਤੇ ਹੈਵੀ ਟਰੈਕਟਰ ਆ ਜੀ ਤੇ ਟਰੈਕਟਰ ਦੇ ਮੂਹਰੇ ਹੈਵੀ ਬੰਪਰ ਲੱਗਿਆ ਹੋਇਆ, ਸੈਂਟਰ ਗੇਅਰ ਆ ਜੀ, ਸੈਂਟਰ ਗੇਅਰ ਟਰੈਕਟਰ ਆ ਜੀ, ਸਿੰਪਲ ਸਟੀਅਰਨ ਆ ਜੀ। ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ, ਕਿਸੇ ਪਾਸੋਂ ਕੋਈ ਆਵਾਜ਼ ਨਹੀਂ ਗਾ। ਪੈਪ ਵਾਲੀ ਛਤਰੀ ਲੱਗੀ ਹੋਈ ਆ। ਵਾਜਬ ਰੇਟ ਤੇ ਟਰੈਕਟਰ ਆ ਜੀ। ਡਿਮਾਂਡ ਟਰੈਕਟਰ ਦੀ ਦੋ ਲੱਖ ਤੇ ਚਾਲੀ ਹਜ਼ਾਰ ਰੁਪਿਆ। ਸਕਰੀਨ ਤੇ ਨੰਬਰ ਆ ਚੁਰਾਨਵੇਂ ਇੱਕ ਸੌ ਅਠੱਤਰ ਜ਼ੀਰੋ ਅਠਵੰਜਾ ਤਿਰਾਸੀ। ਬਾਈ ਉਹਨਾਂ ਨੂੰ ਜਾਰੀ ਜਾਣਕਾਰੀ ਨੰਬਰ ਤੋਂ ਆਪਾਂ ਲੈ ਸਕਦੇ ਆ। ਬਿਲਕੁਲ ਸਾਫ਼ ਤੇ ਓਰੀਜਨਲ ਟਰੈਕਟਰ ਆ, ਵਾਜਬ ਰੇਟਾਂ ਵਿੱਚ ਟਰੈਕਟਰ ਆ ਜੀ। ਸਾਰਾ ਟਰੈਕਟਰ ਪੱਕਾ, ਚਲਾ ਕੇ ਵਾਹ ਕੇ ਟਰੈਕਟਰ ਆਪਾਂ ਲਿਆ ਸਕਦੇ ਆ ਜੀ। ਇੰਜਨ ਗੇਅਰ ਦੀ ਫੁੱਲ ਗਾਰੰਟੀ ਆ, ਕਿਸੇ ਪਾਸੋਂ ਕੋਈ ਆਵਾਜ਼ ਨਹੀਂ। ਪੰਜਾਬ ਨੰਬਰ ਆ, ਦੋ ਹਜ਼ਾਰ ਦੋ ਮਾਡਲ ਆ, ਰੇਟ ਦੋ ਲੱਖ ਚਾਲੀ ਹਜ਼ਾਰ, ਨੰਬਰ ਸਕਰੀਨ ਤੇ ਆ। ਸਾਡੀ ਵੀਡੀਓ ਦੇਖਣ ਲਈ ਬਹੁਤ ਧੰਨਵਾਦ, ਸਾਡੇ ਨਾਲ ਬਣੇ ਰਹੋ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ ਜੀ।